ਕਿਉਂ ਪ੍ਰੀਤ? ਮੇਲੇ ਦੀ ਐਡ, ਮੇਲੇ ਦੀ ਐਡ, ਮੇਲੇ ਦੀ ਐਡ। ਆ ਚੱਕ ਮੱਲਾ, ਮੇਲੇ ਤੇ ਆ ਗਏ ਪ੍ਰੀਤ, ਵੇਖੀਏ ਤਾਂ ਸਹੀ। ਜ਼ਿਮੀਂਦਾਰ ਕਿਤੇ ਆਏ ਨਾ ਕਹਿਣ ਵੀ ਸਾਨੂੰ ਸੱਦ ਕੇ ਮੇਲੇ ਤੇ ਤੇ ਆਪ ਮੇਲੇ ਤੇ ਪਹੁੰਚੇ ਨਹੀਂ, ਜਾਂ ਮੇਲਾ ਕਿਹੋ ਜਿਹਾ ਸੀ, ਚੰਗਾ ਮਾੜਾ ਦੱਸਿਆ ਨਹੀਂ। ਇੱਧਰ ਵੀ ਗੜੌੜ ਬਹੁਤ ਖੜਾ ਪ੍ਰੀਤ।
ਦੂਜਾ ਬੜਾ ਚੁੱਪ ਮੈਂ।
ਮੈਂ ਨਹੀਂ, ਮਾੜਾ ਜਿਹਾ ਗੱਡੀਆਂ ਵਾਲੇ ਪਾਸੇ ਤਾਂ ਜਾ, ਕਿੰਨੀਆਂ ਗੱਡੀਆਂ ਆਈਆਂ ਪਤਾ ਤਾਂ ਲੱਗੇ। ਪਹਿਲਾ ਦਿਨ ਆ ਮੇਲੇ ਦਾ ਯਾਰ।
ਗੱਡੀਆਂ ਦਾ ਬਹੁਤ ਆ।
ਹੂੰ
ਪਾਰਕਿੰਗ ਤਾਂ ਭਰੀ ਪਈ।
ਮੰਡੀ ਬਣੀ ਖੜੀ ਆ ਪ੍ਰੀਤ।
ਆ ਦੇ ਪ੍ਰਬੰਧ ਪੂਰਾ ਹੈ ਤਾਂ।
ਆਹ ਦੇ ਮੱਲਾ ਉਂਗਲੀ ਨਾਲ ਹੀ ਗੱਲ ਕਰਦਾ, ਕਹਿੰਦਾ ਇਸ਼ਾਰੇ ਨਾਲ ਬੁਲਾਵੇ ਨਹੀਂ ਮੈਨੂੰ।
ਕਨੈਕਟਰ ਪੂਰੇ ਆ।
ਗੱਭਰੂ ਹਾਣ ਦਾ ਉਹ ਗੱਲ ਬਣੀ ਪਈ ਆ ਪ੍ਰੀਤ, ਉਹ ਗੱਲ ਬਣੀ ਪਈ ਆ। ਆ ਜਾ ਦੇਖਦੇ ਆ ਫਿਰ ਬਈ ਪ੍ਰੀਤ ਕਿੱਥੇ ਆ ਗੱਲਬਾਤ। ਵੱਡੇ ਬਾਈ ਦਾ ਫੋਨ ਆਈ ਜਾਂਦਾ ਯਾਰ ਮੈਨੂੰ।
ਇੱਕ ਸੌ ਚਾਲੀ ਪੰਤਾਲੀ ਕੁਇੰਟਲ ਉਹਦਾ ਝਾੜ ਹੈ, ਗੋਲੀ ਬਹੁਤ ਨਾ ਮਾਤਰੀ ਉਹਦੇ ਵਿੱਚ ਬਣਦੀ।
ਚਲੋ ਵੀ ਸੱਜਣੋ, ਲੈ ਵੀ ਸੱਜਣੋ, ਵੇਖ ਕਾ ਪ੍ਰੀਤ ਗੱਲਬਾਤ ਬਣੀ ਖੜੀ ਆ ਨਾ।
ਇੱਕ ਸੌ ਚਾਰ ਵੈਰਾਈਟੀ ਹੈ, ਇਹ ਲੇਟ ਬਲਾਈਟ ਟੋਲਰੈਂਟ ਹੈ, ਜਿਹੜੀ ਲੇਟ ਬਲਾਈਟ ਹੈ ਪਿਛੇਤੇ ਝੁਲਸ ਰੋਗ ਨੂੰ ਟਾਕਰਾ ਰੱਖਦੀ ਹੈ,
ਚਲੋ ਵੀ ਅੱਜ ਪੁੱਤ ਤੁਹਾਨੂੰ ਮੈਂ ਮੇਲਾ ਦਿਖਾਉਣਾ। ਅੱਜ ਕੈਮਰੇ ਤੇ ਮੈਂ ਆ ਪ੍ਰੀਤ, ਤੁਸੀਂ ਅੱਜ ਮੇਲੇ ਤੇ ਆ।
ਝਾੜ ਬੜੇ ਆਰਾਮ ਨਾਲ ਦੇ ਦਿੱਤੀ ਹੈ।
ਬਾਈ ਸਤਿ ਸ੍ਰੀ ਅਕਾਲ।
ਵੱਲ ਹੈ ਉਹ ਵੇਲ ਹੈ, ਬੜੀਆਂ ਸਖਤ ਜਾਨ ਹੈ, ਛੋਟਾ ਤਣਾ ਹੈ।
ਇੱਧਰ ਕੀ ਆ ਓਏ?
ਸੋ ਇਹ ਇਹ ਜਿਹੜੀ ਬਲਾਈਟ ਲਈ
ਇੱਧਰ ਤਾਂ ਗੁੜ ਵਾਲੇ ਆ। ਪਹਿਲਾਂ ਆਪਾਂ
ਜ਼ਹਿਰਾਂ ਦੀ ਮਾਤਰਾ
ਮਹਿਕਮੇ ਵਾਲੇ ਪਾਸੇ ਨੂੰ, ਉਹ ਤਾਂ ਫਾਇਰ ਬ੍ਰਿਗੇਡ ਬੜੇ ਪ੍ਰਬੰਧ ਪ੍ਰਬੰਧ ਕੀਤੇ ਆ ਪ੍ਰੀਤ।
ਤੇ ਉਧਰ ਨੂੰ ਇਹ ਵੈਰਾਈਟੀ ਡਿਵੈਲਪ ਕੀਤੀ।
ਬਾਈ ਸਤਿ ਸ੍ਰੀ ਅਕਾਲ।
ਸੋ ਅੱਗੇ ਜਿੱਦਾਂ ਡਾਕਟਰ ਸਾਹਿਬ ਉਹਨਾਂ ਦੱਸਿਆ ਕਿ ਸਾਡਾ ਵੀਡੀਓ ਦੇਖੀ ਆ ਅਸੀਂ।
ਬਾਈ ਜੀ ਸਤਿ ਸ੍ਰੀ ਅਕਾਲ। ਵੀਡੀਓ ਦੇਖ ਕੇ ਆਏ ਆ, ਬਸ ਧੰਨਵਾਦ ਤੁਹਾਡਾ।
ਚੱਲ ਰਿਹਾ ਹੈ, ਹਰ ਕਿਸਮ ਦੀਆਂ ਵੈਰਾਈਟੀਆਂ, ਚਾਹੇ ਉਹ ਕਲਰ ਵਿੱਚ ਹੈ, ਚਾਹੇ ਉਹ ਸਰਫੇਸਿੰਗ ਦੇ ਵਿੱਚ ਹੈ, ਤਾਂ ਅਸੀਂ ਯਤਨ ਕਰ ਰਹੇ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਹਰ ਸੈਗਮੈਂਟ ਦੇ ਵਿੱਚ ਤੁਹਾਨੂੰ ਵੈਰਾਈਟੀਆਂ ਉਪਲਬਧ ਕਰਾਈਏ।
ਆਜੋ, ਕਿਹੜਾ ਪਿੰਡ ਆ? ਉਹ ਜਾਂਦਾ ਰਿਹਾ ਬਾਈ, ਜਾਂਦਾ ਰਿਹਾ, ਜਾਂਦਾ ਰਿਹਾ, ਜਾਂਦਾ ਰਿਹਾ। ਯਾ ਠੀਕ, ਸੀਚੇ ਵਾਲ ਬਾਬਿਆਂ ਵਾਲਾ, ਬਾਬਿਆਂ ਵਾਲਾ ਪਿੰਡ ਆ ਵੀ ਬਾਈ ਦਾ। ਬੜੀ ਮਿਹਰਬਾਨੀ, ਬੜੀ ਮਿਹਰਬਾਨੀ, ਬੜੀ ਮਿਹਰਬਾਨੀ।
ਦੁਨੀਆ ਦੀ ਹਿਸਟਰੀ ਦੱਸਦੀ ਹੈ ਵੀ ਜਿੱਥੋਂ
ਓਏ ਆ ਪ੍ਰੀਤ ਕਾਹਦੀ ਮਸ਼ੀਨ ਆ ਓਏ ਏਡੀ ਲੰਮੀ ਓਏ?
ਜਿਹੜੇ ਇਲਾਕੇ ਚੋਂ ਪੈਦਾ ਹੋਣੀਆਂ, ਜੇ ਉੱਥੇ ਹੀ ਪੈਦਾ ਕੀਤੀਆਂ ਜਾਂਦੀਆਂ।
ਇਹ ਮੈਨੂੰ ਲੱਗਦਾ ਉਹ ਆ ਗ੍ਰੇਡਰ ਆ।
ਓਹੋ ਆਲੂ ਆ, ਗ੍ਰੇਡਰ ਆ, ਗ੍ਰੇਡਰ ਆ, ਗ੍ਰੇਡਰ ਆ ਓਏ, ਗ੍ਰੇਡਰ ਆ, ਗ੍ਰੇਡਰ ਆ। ਨਹੀਂ ਆ ਬੰਦੇ ਕੌਣ ਫਿਰਦੇ ਆ? ਆਹਾ
ਇਹ ਆ ਲੱਕੀ ਡਰਾ ਪੈਂਦਾ ਗਾ ਇੱਥੇ, ਜਿਹੜਾ ਟਰੈਕਟਰ ਲੂਟਰ ਕੱਢਣਾ ਇਹਨਾਂ ਨੇ।
ਆ ਬੰਦਾ ਦੇਖਿਆ ਦੇਖਿਆ ਨਹੀਂ ਲੱਗਦਾ ਮੈਨੂੰ। ਬਾਈ ਸਤਿ ਸ੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਮਹਾਰਾਜ।
ਹੋਰ ਬਾਈ ਕੀ ਹਾਲ ਆ? ਕਾਇਮ ਆ?
ਵਧੀਆ ਵਧੀਆ ਵਧੀਆ,
ਮੈਂ ਕਿਹਾ ਅੱਜ ਚੱਲੀਏ ਮੇਲੇ ਤੇ, ਫਿਰ ਅੱਜ ਵੀਡੀਓ ਪਾਵਾਂਗੇ, ਫਿਰ ਕੱਲ ਨੂੰ ਹੋਰ ਲੋਕ ਆਉਣਗੇ, ਬਈ ਪ੍ਰਬੰਧ ਦਿਖਾਈਏ ਵੀ ਕਿਵੇਂ ਆ, ਕਿਵੇਂ ਆ ਚੱਲ ਰਿਹਾ, ਵਧੀਆ ਚੱਲ ਰਿਹਾ।
ਬਿਲਕੁਲ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬੜੀ ਗੁਰੂ ਮਹਾਰਾਜ ਦੀ ਕਿਰਪਾ।
ਆ ਆਹ ਟਰੈਕਟਰ ਦੇਣਾ ਜਿਹੜਾ ਮੇਲੇ ਤੇ ਆਊਗਾ ਬੰਦਾ।
ਹਾਂਜੀ, ਇਹ ਫਾਰਮ ਟਰੈਕ ਹੈ ਜੀ, ਨਾਲ ਉਹ ਸ਼ਕਤੀਮਾਨ ਦਾ ਰੋਟਾਵੇਟਰ ਆ।
ਅੱਛਾ, ਮੈਂ ਆ ਸੋਚਿਆ ਵੀ ਆਹ ਟਰੈਕਟਰ ਕੰਪਨੀ ਦੀ ਮਸ਼ਹੂਰੀ ਆ, ਆਹ ਟਰੈਕਟਰ ਤਾਂ ਮੈਂ ਮੇਲੇ ਤੇ ਆਉਣ ਵਾਲਿਆਂ ਨੂੰ ਦੇਣਾ।
ਹਾਂ, ਇਹ ਲੱਕੀ ਡਰਾਅ ਨਿਕਲਣਾ ਜੀ।
ਉਹ ਭਾਈ ਮੇਲੇ ਤੇ ਆਉਣ ਵਾਲੇ ਬੰਦੇ ਨੂੰ ਆਹ ਟਰੈਕਟਰ ਮਿਲ ਜਾਣਾ, ਮੰਨ ਲਓ ਆਹ ਟਰੈਕਟਰ ਮਿਲ ਸਕਦਾ, ਆਹ ਰੂਟਾਵੇਟਰ ਮਿਲ ਸਕਦਾ, ਉਹ ਉਹ ਬੂਮਰ ਵੀ ਦੇ ਦਈਏ।
ਇਹ ਵੀ ਸਪਰੇਅ ਪੰਪ ਵੀ ਦੇ ਦਾਂਗੇ ਜੀ।
ਉਹ ਮੰਨ ਲਓ ਆਹ ਆਹ ਬੂਮਰ ਵੀ ਮਿਲ ਸਕਦਾ ਤੁਹਾਨੂੰ, ਆਹ ਬੂਮਰ ਵੀ।
ਕਰੋ ਗੱਲ, ਕਰੋ ਗੱਲ। ਆ ਤਾਂ ਮੇਲੇ ਤੇ ਆਉਣ ਨੂੰ ਮਿਲ ਸਕਦਾ। ਬਾਕੀ ਕਿਹੜੀ ਕਿਹੜੀ ਮਸ਼ੀਨਰੀ ਤੇ ਤੁਹਾਨੂੰ ਮੇਲੇ ਦੇ ਨਾਂ ਤੇ ਡਿਸਕਾਊਂਟ ਮਿਲ ਸਕਦਾ ਬਾਈ? ਆ ਜਿੰਨੀ ਆਪਾਂ ਨੂੰ ਮਸ਼ੀਨਰੀ ਦਿਸੂਗੀ ਦੂੰਗਾ ਵੀਡੀਓ 'ਚ, ਸਾਰੀ ਤੇ ਡਿਸਕਾਊਂਟ ਮਿਲੂਗਾ
ਸਾਰਿਆਂ ਤੇ ਜੀ। ਅੱਜ ਜਿਹੜਾ ਬੁਕਿੰਗ ਕਰਾਊਗਾ ਸਾਰਿਆਂ ਤੇ ਡਿਸਕਾਊਂਟ।
ਅੱਜ ਤੇ ਕੱਲ ਨੂੰ ਵੀ, ਕੱਲ ਨੂੰ ਵੀ।
ਕੱਲ ਨੂੰ
ਮੰਨ ਲਓ ਜਿਹੜਾ ਬੰਦਾ ਮਰਜੀ ਆ ਸਾਹਮਣੇ ਟਰੈਕਟਰ ਖੜੇ ਆ, ਜਿਹੜਾ ਵੀ ਡਿਸਕਾਊਂਟ ਸਾਰਿਆਂ ਤੇ ਮਿਲੂ ਹਰੇਕ। ਆ ਸ਼ਕਤੀਮਾਨ ਵਾਲੇ ਬੈਠੇ ਆ, ਲੈ ਸ਼ਕਤੀਮਾਨ ਵਾਲੇ, ਸ਼ਕਤੀਮਾਨ ਵਾਲੇ ਵੀ ਡਿਸਕਾਊਂਟ। ਸ਼ਕਤੀਮਾਨ,
ਭਤੀਜਾ ਆ।
ਸ਼ਕਤੀਮਾਨ ਵਾਲੇ। ਉਹ ਉਹ ਵੱਡਾ, ਉਹ ਵੱਡਾ ਸਾਰਾ ਟਾਇਰ ਬਰੀ ਤੋਂ, ਉਹ ਦੇਖੋ, ਓਏ ਉਹ ਦੇਖ, ਉਹ
ਸਤਾਈ ਲੱਖ ਦਾ ਉਹ।
ਕਿਹੜਾ ਟਾਇਰ ਆ ਸਤਾਈ ਲੱਖ ਦਾ।
ਹੋਰ ਕੁਝ ਵੀ ਕਰਨਾ ਹੋਵੇ ਉਹ ਵੀ ਆਪਾਂ ਕਰਾਂਗੇ।
ਠੀਕ ਆ ਬਾਈ। ਓਏ ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਯਾਰ ਮੈਨੂੰ ਐਂ ਦੱਸ,
ਓਏ ਆ ਪਏ ਆ ਓਏ ਉਹ ਆਪਣੇ ਵਾਲੇ ਟਾਇਰ।
ਓਏ ਆ ਪਏ, ਓਏ ਇਹ ਵੀ ਦਿਖਾ ਦਿੰਨੇ ਆ। ਉਹ ਪ੍ਰੀਤ, ਤੂੰ ਮੈਨੂੰ ਐਂ ਦੱਸ ਵੀ ਜਿਹੜਾ ਟਾਇਰ ਸਤਾਈ ਲੱਖ ਦਾ, ਉਹ ਮਸ਼ੀਨਰਾ ਕਿੰਨੇ ਦਾ ਹੋਇਆ? ਸਤਾਈ ਦੂਣ ਚੁਰੰਜਾ, ਜੇ ਚਾਰ ਟਾਇਰ ਵੀ ਪੈਂਦੇ ਹੋਏ ਤਾਂ ਇੱਕ ਕਰੋੜ ਅੱਠ ਲੱਖ ਦੇ ਤਾਂ ਟਾਇਰ ਹੀ ਆ ਚਾਰ। ਓਏ ਆ ਬੀਕੇਟੀ ਵਾਲੇ ਆ, ਓਏ ਉਹ ਬੀਕੇਟੀ ਵਾਲੇ ਆ ਵੀ ਕਾਇਲਤ ਕਰਨ ਲੱਗ ਗਏ।
ਆ ਰੇਡੀਅਲ ਵੀ ਆ ਗਏ।
ਓਏ ਆ ਪਏ ਆ ਨਾਲੇ। ਓਏ ਆ ਦੇਖੋ ਪ੍ਰੀਤ, ਜਿਹੜੇ ਆਪਣੇ ਟਰੈਕਟਰ ਦੇ ਬੂਮਰ ਜਿਹਦੇ ਟਾਇਰ ਪਾਏ ਸੀ, ਆ ਪਏ ਆ, ਆ ਪਏ ਆ ਉਹ ਟਾਇਰ, ਆ ਪਏ ਆ। ਓਏ ਓਏ ਜੇ ਆਪਣੇ ਵਾਲੇ ਦਾ ਟਾਇਰ ਪਾਟ ਗਿਆ, ਦੇਖੋ ਐਂ ਵੀ ਮਿਲ ਜਾਂਦੇ ਆ ਟਾਇਰ ਇਹ।
ਭਾਜੀ ਪ੍ਰੀਤ ਵਾਲੇ ਭਾਜੀ, ਕਿੱਦਾਂ ਹਾਲ ਚਾਲ ਜੀ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਤੁਹਾਡੀ ਡਿਊਟੀ ਇੱਥੇ ਆ?
ਤੁਹਾਡੇ ਫੈਨ ਆ ਜੀ ਅਸੀਂ ਬਹੁਤ ਵੱਡੇ।
ਬੀਕੇਟੀ ਵਾਲਿਆਂ ਦੇ ਬੀਕੇ।
ਨਹੀਂ ਭਾਜੀ, ਸਾਡੀ ਤਾਂ ਟਰਾਂਸਪੋਰਟ।
ਅੱਛਾ ਅੱਛਾ ਠੀਕ ਆ। ਆ ਪਏ ਆ ਓਏ ਪ੍ਰੀਤ ਟਾਇਰ ਓਏ, ਆ ਪਏ ਆ, ਲੈ ਲੈ ਲਓ ਆਪਣੇ ਵਾਲੇ ਦੇ ਬੀਕੇਟੀ ਦੇ ਪਾਏ ਵੇ ਟਾਇਰ ਉਹ। ਉਹ ਪ੍ਰੀਤ ਕਿੱਧਰ ਉੱਠ ਗਿਆ? ਉਹਦਾ ਉਧਰ ਟਾਇਰ ਪੁੱਛਣ ਲੱਗ ਗਿਆ। ਆ ਜਾ। ਹਾਂ ਓਏ ਆ ਸੀ, ਓਏ ਆ ਕੈਮਰੇ ਵਾਲਾ ਬਾਈ ਖੜਾ ਓਏ ਇੱਥੇ, ਇੱਧਰ ਦੀ ਲੰਘੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਬਾਈ, ਤੂੰ ਕੀ ਬਣਾਉਣਾ?
ਮੈਂ ਵੀਰੇ ਕਿਸਾਨ ਆਫ ਇੰਡੀਆ ਚੈਨਲ ਹੈ ਮੇਰਾ।
ਕਿਸਾਨ ਆਫ ਇੰਡੀਆ।
ਹਾਂਜੀ।
ਇੱਥੋਂ ਕਿੱਧਰ ਨੂੰ ਜ਼ੂਮ ਆ ਤੇਰਾ?
ਮੇਰਾ ਜ਼ੂਮ ਫਿਰ ਇੱਧਰ ਨੂੰ।
ਉਹ ਉਧਰ ਆ ਸਿੱਧਾ।
ਉਹ ਮਸ਼ੀਨ ਦੇਖ ਕੇ ਆ ਤੂੰ ਕਾਹਦੇ ਵਾਲੀ।
ਠੀਕ ਆ, ਓਕੇ। ਤੁਹਾਡਾ ਆਪਣਾ ਚੈਨਲ ਆ?
ਨਹੀਂ ਨਹੀਂ ਵੀਰੇ, ਮਾਲਕਾਂ ਦਾ ਹੈ, ਮੈਂ ਰਿਪੋਰਟਰ ਹਾਂ।
ਜਿਉਂਦਾ ਰਹਿ ਬਾਈ, ਤੂੰ ਆਪਦਾ ਚੈਨਲ ਬਣਾ, ਸਿਰਾ ਬੰਦਾ ਤੂੰ।
ਹਾਂਜੀ ਹਾਂਜੀ, ਤੁਹਾਤੇ ਲਵਾਂਗੇ ਸਿੱਖਿਆ।
ਓ ਜਿਉਂਦਾ ਰਹਿ। ਸੁਣਿਆ ਅਸੀਂ ਵੀ ਆਈ, ਮੈਂ ਵੀ ਕਿਸੇ ਚੈਨਲ 'ਚ ਕੰਮ ਕਰਦਾ ਸੀ ਪਹਿਲਾਂ, ਫਿਰ ਅਸੀਂ ਆਪਦਾ ਬਣਾ ਲਿਆ, ਸੂਤ ਆ ਗਿਆ ਕੰਮ।
ਹਾਂਜੀ।
ਜਿਉਂਦਾ ਰਹਿ, ਜਿਉਂਦਾ ਰਹਿ ਸੋਹਣੇ, ਜਿਉਂਦਾ ਰਹਿ। ਉਹ ਖਿਲਰਿਆ ਜਾਂ ਮੇਲਾ, ਉਹ ਬਾਹਲਾ ਦੂਰ ਆ।
ਆਹ ਆਲੂ ਪੱਟਣ ਵਾਲੀ ਦੇਖ ਬਾਈ, ਤੂੰ ਦੇਖਦੇ ਹਾਂ। ਤੁਹਾਡੀਆਂ ਵੀਡੀਓ ਬਹੁਤ ਦੇਖੀ ਦੀਆਂ, ਬਹੁਤ ਤੁਹਾਡੀਆਂ ਵੀਡੀਓ ਦੇਖੀ ਦੀਆਂ।
ਬਾਈ ਸਤਿ ਸ੍ਰੀ ਬਾਈ ਸਤਿ ਸ੍ਰੀ ਅਕਾਲ। ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ, ਜਿਉਂਦੇ ਰਹੋ। ਓਏ ਆ ਜੰਡੂ ਵਾਲੇ ਨਹੀਂ ਬੈਠੇ ਓਏ ਪ੍ਰੀਤ? ਆਹਾ ਆਹ ਰਾਮਾ ਜੰਡੂ ਵਾਲੇ ਨਹੀਂ
ਓਏ ਆ ਰਿਹਾ।
ਆਹ ਸੇ ਆਹ ਦੇਖ
ਪ੍ਰੀਤ, ਆ ਦੇਖ ਕੀ ਲਾਇਆ ਪਿਆ ਇਹਨਾਂ ਨੇ।
ਓਏ, ਆਹ ਪ੍ਰੀਤ ਦੇਖੋ ਕੀ ਲਾਇਆ ਪਿਆ ਇਹਨਾਂ ਨੇ। ਆਹ ਦੇਖ ਓਏ, ਕਿੰਨੇ ਪੈਸੇ ਘੱਟ ਕਰਤੇ, ਮਾੜਾ ਜਿਹਾ ਦੇਖ ਗਏ। ਆਹ ਦੇਖੋ ਲੋ, ਇਹ ਕਹਿੰਦੇ ਆ ਛੱਬੀ ਇੰਚ ਵਾਲਾ ਦੇਵਾਂਗੇ ਦੋ ਲੱਖ ਸੱਠ ਹਜ਼ਾਰ ਦਾ, ਤੀਹ ਇੰਚ ਵਾਲਾ ਦੇਵਾਂਗੇ ਦੋ ਲੱਖ ਅੱਸੀ ਹਜ਼ਾਰ ਰੁਪਏ ਦਾ। ਅੱਛਾ, ਅੱਡੋ ਅੱਡਾ ਆ ਜਾ, ਮਸ਼ੀਨ ਦਾ ਰੇਟ ਹੀ ਦੇਖ ਲਗੇ। ਆ ਜਾ ਓਏ ਪ੍ਰੀਤ। ਓਏ ਆਹ ਬੀਜਣ ਵਾਲੀ ਜਿਹੜੀ ਹੈਗੀ ਆ ਛੱਬੀ ਇੰਚ ਦੋ ਰੋਆਂ ਵਾਲੀ, ਤੇ ਇਹ ਦਿੰਦਾ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਰਾਮਾ ਜੰਡੂ ਵਾਲਾ। ਮਸ਼ੀਨ ਆ ਸਿਰਾ, ਗਹਿਣਾ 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 ਮਸ਼ੀਨ ਆ। ਆ ਪੱਟਣ ਵਾਲੀ ਪ੍ਰੀਤ ਕਿੰਨੇ ਕੁ ਦੀ ਆ ਓਏ? ਓਏ ਪੱਟਣ ਵਾਲੀ ਦਾ ਪ੍ਰੀਤ ਬਾਰਾਂ ਹਜ਼ਾਰ ਦੀ ਕੋਈ ਆ ਓਏ। ਓਏ ਇਹ ਤਾਂ ਬਾਰਾਂ ਹਜ਼ਾਰ ਦੀ ਕੋਈ ਆ ਤੇ ਲੈ ਆ ਥੱਲੇ ਓਏ।
ਇਹਦਾ ਰੋਲਰ ਆ, ਆਹਾ ਬਾਰਾਂ ਦਾ ਕੱਲਾ
ਅੱਛਾ, ਬਾਰਾਂ ਦਾ ਤਾਂ ਉਹੀ ਆ।
ਰੋਲਰ।
ਇਹ ਕਿੰਨੇ ਦੀ? ਇੱਕ ਲੱਖ ਬਹੱਤਰ ਦੀ ਆ। ਅੱਛਾ, ਇੱਕ ਲੱਖ ਬਹੱਤਰ ਦੀ ਆ। ਅੱਛਾ,
ਉਹ ਪ੍ਰੋਟੈਕ ਦੇਖ ਕੇ ਆਉਂਦੇ ਆ, ਪ੍ਰੋਟੈਕ ਖੜਾ ਗਾ।
ਚਲੋ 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 ਚਲੋ। ਉਹ ਵੱਡੀ ਵੀ ਬਾਹਲੀ ਆ ਪ੍ਰੀਤ ਓਏ। ਓਏ ਆਹ ਇੱਕ ਤਰਾਸੀ ਦੀ ਆ ਓਏ। ਇਹ ਤੀਹ, ਇਹ ਤੀਹ ਇੰਚ ਵਾਸਤੇ, ਉਹ ਛੱਬੀ ਇੰਚ ਵਾਸਤੇ।
ਇਹ ਤੀਹ ਫਰ ਮੈਂ ਨਾ ਚਾਰ ਲਈ ਆਊ ਇਹ।
ਨਹੀਂ ਨਹੀਂ, ਚਾਰ ਨਾ ਲਿਜਾਊ ਕਿਤੇ, ਬੈੱਡ ਵਾਲਾ ਇਹ, ਬੈੱਡ ਵਾਲਾ।
ਬੈੱਡ ਵਾਲਾ ਚਾਚੂ।
ਯਾਰ ਸੰਦ ਰਾਮੇ ਜੰਡੂ ਵਾਲਿਆਂ ਦੇ ਸਿਰਾ ਨੈਕਸਟ ਲੈਵਲ ਹੁੰਦੇ ਆ, ਨੈਕਸਟ ਲੈਵਲ, ਨੈਕਸਟ ਲੈਵਲ।
ਸਰਾ ਸਰਾ
ਆ ਪ੍ਰੀਤ ਕੀ ਕਹਿੰਦਾ, ਕੀ ਦੇਖ ਗਏ?
ਪ੍ਰੋਟੈਕ
ਪ੍ਰੋਟੈਕ ਟਰੈਕਟਰ। ਚੱਲ ਚੱਲ ਬਈ, ਪ੍ਰੋਟੈਕ ਦੇਖ ਗਏ, ਆਪਾਂ ਆਪਦੇ ਮਹਿਕਮੇ ਵਾਲੇ ਪਾਸੇ ਜਾਈਏ ਯਾਰ, ਹੋਰ ਗੱਲਾਂ ਦੀਆਂ ਗੱਲਾਂ।
ਬਾਜ ਵਾਲੇ ਆ, ਗਰਬਾਜ ਵਾਲੇ।
ਆ ਗੁਰਬਾਜ ਵਾਲੇ ਖੜੇ ਆ ਓਏ। ਓਏ ਇਹਨਾਂ ਦੇ ਬੇਲਰ ਬਹੁਤ ਵੇਗੇ ਐਤਕੀ ਪ੍ਰੀਤ। ਹੈਂ
ਇਹਦਾ ਟੌਰ ਦੇਖ।
ਇਸ ਗੱਲ ਦਾ ਫਾਇਦਾ ਹੋਊਗਾ ਜਿੱਦਾਂ
ਅੱਠ ਇੱਥੇ ਹੀ ਆ।
ਓਏ ਇਕੱਠ ਇੱਥੇ ਹੀ ਹੁੰਦਾ ਵੀਰੇ,
ਜੀ I tag ਦਾ ਵੀ
ਜੇ ਮੇਲਾ ਦੇਖਣਾ ਕਿਤੇ ਦੇਖ ਲਓ, ਜੇ ਇਕੱਠ ਦੇਖਣਾ ਸਵਰਾਜ ਦੇ ਆ ਜਿਓ। ਆ ਖੜਾ ਪਾਪੀ, ਆ ਨਹੀਂ ਮਿਲਦਾ ਓਏ ਕਿਸੇ ਨੂੰ।
ਸੋ ਮੈਂ ਅਖੀਰ ਦੇ ਨਿੱਝਰ ਸਾਹਿਬ ਹੋਣਾ ਤੇ ਇਹਨਾਂ ਦੀ ਟੀਮ ਦਾ
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਬਾਈ ਸਵਰਾਜ ਵਾਲਿਓ।
ਸਪੋਰਟ ਦੇ ਰਹੇ ਹੈ ਤੇ ਅੱਗੇ ਵੀ
ਤੁਹਾਡੇ ਦਰਸ਼ਨ ਸੌਖੇ ਹੋ ਜਾਂਦੇ ਆ, ਪਰ ਇਹਦੇ ਦਰਸ਼ਨ ਬਹੁਤ ਔਖੇ ਹੁੰਦੇ।
ਪੰਜਾਬ agriculture university
Next level, next level. Preet ਜਦੋਂ ਨਾ ਆਹ ਦੇਖ, ਜਦੋਂ ਬੰਦਾ ਐਂ ਬਹਿ ਗਿਆ ਨਾ, ਐਂ ਨਹੀਂ ਲੱਗਦਾ ਵੀ ਕਿਵੇਂ ਕੋਈ ਰਾਜਾ ਸਿੰਘਾਸਨ ਤੇ ਬੈਠਾ ਹੁੰਦਾ ਹੈ ਓਏ, ਹੈਨਾ?
ਸ਼ੁਕਰੀਆ ਡਾਕਟਰ ਸੁਖਪਾਲ ਸ਼ਰਮਾ।
ਕਿਸਾਨ ਵੀਰੋ, ਜੇ ਤੁਸੀਂ ਸਾਰੇ ਮਾਹਰਾਂ ਦੇ ਲੈਕਚਰ ਸੁਣੇ ਹੋਣਗੇ ਤਾਂ ਇੱਕ ਗੱਲ ਬੜੀ ਸਾਹਮਣੇ ਆ ਰਹੀ ਹੈ ਜੋ ਬਾਰ-ਬਾਰ ਹਰੇਕ ਥਾਂ ਤੇ ਕਿਹਾ ਜਾ ਰਿਹਾ ਹੈ ਕਿ ਸੋਇਲ ਟੈਸਟਿੰਗ ਜ਼ਰੂਰ
ਬਾਈ ਜੀ, ਇਹ ਸੱਤ ਸੌ ਚੁਤਾਲੀ ਵੀ ਭਲਾ ਆ ਗਿਆ ਪ੍ਰੋਟੈਕ।
ਦੇਖੋ, ਤਿਆਰੀ ਚੱਲ ਰਹੀ ਆ।
ਕਰਾਓ ਤੇ ਸੋਇਲ ਟੈਸਟਿੰਗ ਤੋਂ ਬਾਅਦ ਹੀ ਜਿਹੜਾ ਹੈ ਖਾਦਾਂ ਦਾ
ਤਿਆਰੀ ਚੱਲ ਰਹੀ, ਆ ਜਾਊਗਾ।
ਦੇਖੋ, ਉਮੀਦ ਹੈ।
ਉਪਯੋਗ ਉਸ ਹਿਸਾਬ ਨਾਲ ਕਰੋ।
ਜਿਹੜਾ ਆ ਅੱਠ ਸੌ ਪਚਵੰਜਾ ਪ੍ਰੋਟੈਕ ਆ, ਇਹ ਛੱਬੀ ਬਵੰਜਾ ਇੰਚ ਚ ਆ ਜਾਊਗਾ।
ਦੇਖੋ ਕਿ ਆਪਣੀ ਸੋਇਲ ਟੈਸਟਿੰਗ ਜਿਹੜਾ ਹੈ ਉਹ ਹਰ ਕਿਸਾਨ ਯਕੀਨੀ ਤੌਰ ਤੇ ਕਰਾਏ। ਮੈਂ ਜਦੋਂ ਵੀ ਟੈਕਨੀਕਲ ਸੈਸ਼ਨ
ਜਿਹੜਾ ਫਰੰਟ ਐਕਸਲ ਕਹਿ ਰਹੇ ਹੋ?
ਹਾਂ, ਪੀ ਪੀੜੇ,
ਕਰਦੀ ਹਾਂ, ਜਿੰਨੇ ਵੀ ਮਾਹਿਰ
ਦੇਖੋ, ਤਿਆਰੀ
ਹਾਂ ਪੀ
ਸਾਡੇ ਕੋਲ ਆਏ ਨੇ, ਉਹਨਾਂ ਨੇ ਬਾਰ-ਬਾਰ ਇੱਕ ਗੱਲ
ਚੱਲ ਰਹੀ ਆ, ਉਹ ਚੀਜ਼ਾਂ ਅਨਾਉਂਸ ਜਿਹੜੀਆਂ ਉਹ ਕਰਾਂਗੇ ਆਪਾਂ।
ਹਾਂ, ਮਤਲਬ ਫਿਲਹਾਲ ਹੈ ਨਹੀਂਗਾ,
ਜ਼ਰੂਰ ਕਹੀ ਹੈ ਸੋਇਲ ਟੈਸਟਿੰਗ ਦੀ
ਫਿਲਹਾਲ ਫਿਲਹਾਲ
ਆ ਆ ਜਾਊਗਾ।
ਲੋੜ ਹੈ, ਖਾਦਾਂ ਨੂੰ ਧਿਆਨ ਨਾਲ
ਫਿਲਹਾਲ ਇਹ ਜਿਹੜਾ ਮਾਡਲ ਇਹੀ ਆ ਆਪਣੇ ਕੋਲ।
ਇਹ ਇਹ ਸੱਠ ਇੰਚ ਚੌੜਾ ਜਿਹੜਾ।
ਹਾਂਜੀ।
ਰੂੜੀ ਤੇ ਜੀਵਾਣੂ ਖਾਦਾਂ ਦੇ ਵੱਲ ਸਾਨੂੰ ਆਪਣਾ ਧਿਆਨ ਦੇਣਾ ਚਾਹੀਦਾ ਹੈ।
ਹਾਂ ਠੀਕ।
ਨਿਊਟ੍ਰੀਐਂਟ ਮੈਨੇਜਮੈਂਟ, ਇਹ ਮੈਨੂੰ ਲੱਗਦਾ ਅੱਜ ਦਾ ਇੱਕ ਬਹੁਤ ਹੀ ਵੱਡਾ ਸੁਨੇਹਾ ਹੈ, ਖਾਦਾਂ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ।
ਆ ਜਸਵੰਤ ਵਾਲੇ ਖੜੇ ਆ। ਓਏ ਓਏ ਆ ਜਾ ਕਰਨੇ, ਇੱਧਰ ਨੂੰ ਚੱਲ ਗਿਆ।
ਇਸ ਮੇਲੇ ਤੋਂ ਆਪਣੇ ਆਪ ਨੂੰ ਜਦੋਂ ਘਰ ਜਾਈਏ, ਇਸ ਦੇ ਬਾਰੇ ਜ਼ਰੂਰ ਵਿਚਾਰ ਕਰੀਏ।
ਆ ਆਪਣੇ ਇੱਧਰ ਮਗਰ ਕੰਪਨੀ ਆਪਣੀ ਐਗਰੀ ਜ਼ੋਨ ਬੈਠੀ ਆ।
ਤੇ ਮੈਨੂੰ ਬੜੀ ਹੀ ਚੰਗੀ ਗੱਲ ਲੱਗੀ ਵੀ ਸੁਖਵਿੰਦਰ ਸਿੰਘ ਜੀ ਦੀ ਕਿ ਅੱਜ ਕੱਲ੍ਹ ਦੀ ਟ੍ਰੇਨਿੰਗ ਤਾਂ ਤੁਹਾਡੇ ਹੱਥਾਂ 'ਚ ਹੀ ਨੇ, ਤੁਹਾਡੇ ਫੋਨ ਨੇ, ਜੋ ਕਿ ਤੁਹਾਨੂੰ ਬਹੁਤ ਤਰ੍ਹਾਂ ਦੀ ਸਿੱਖਿਆ ਦੇ ਸਕਦੇ, ਬਹੁਤ ਤਰ੍ਹਾਂ ਦੇ ਚੈਨਲ ਨੇ ਜਿੱਥੇ ਤਕਨੀਕੀ ਜਾਣਕਾਰੀ ਉਪਲਬਧ ਹੈ।
ਆ ਐਗਰੀ ਜ਼ੋਨ ਵਾਲੇ ਬੈਠੇ ਆ। ਆਹਾ, ਆਹ ਕੌਣ ਆ ਭਲਾ? ਐਗਰੀ ਜ਼ੋਨ ਵਾਲੇ ਆ। ਬਾਈ ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ ਸੋਹਣਿਆ, ਕੀ ਹਾਲ ਆ? ਕਾਇਮ ਆ
ਸਾਨੂੰ ਵੱਧ ਤੋਂ ਵੱਧ ਉਹਨਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ।
ਬਾਈ? ਸਤਿ ਸ੍ਰੀ ਅਕਾਲ। ਉਹ ਬਾਹਲੀ ਚੜਾਈ ਲੱਗਦੀ ਆ।
ਇਸ ਦੇ ਨਾਲ ਹੀ ਮੈਂ ਆਪਣੇ ਅਗਲੇ ਸਪੀਕਰ ਡਾਕਟਰ ਗੁਲਜ਼ਾਰ ਸਿੰਘ ਸੰਘੇੜਾ ਜੀ ਨੂੰ ਕਹੂੰਗੀ ਕਿ ਉਹ ਕਿਸਾਨਾਂ ਦੇ ਰੂਬਰੂ ਹੋਣ ਤੇ ਆਪਣੇ ਵਿਚਾਰ ਪੇਸ਼ ਕਰਨ।
ਸਤਿ ਸ੍ਰੀ ਅਕਾਲ ਮਹਾਰਾਜ, ਹੋਰ ਸੁਣਾਓ ਜੀ, ਕਾਇਮ ਆ?
ਡਾਕਟਰ ਗੁਲਜ਼ਾਰ ਸਿੰਘ।
ਆ ਮਗਰੋਂ ਇਹ ਕਿਹੜੀ ਕੰਪਨੀ ਆ ਓਏ?
ਉਹ ਬਹੁਤ ਵਾਲੇ ਵੀ ਆਏ
ਬਈ ਮੈਨੂੰ ਪੜ੍ਹਨਾ ਨਹੀਂ ਆਉਂਦਾ। C E L E C, ਇਹ ਕਿਹੜੀ ਕੰਪਨੀ ਬਣੀ?
ਧੰਨਵਾਦ ਮੈਡਮ। ਜਿਵੇਂ ਕਿ ਪਹਿਲੇ ਬਹੁਤ ਸਾਰੇ ਬੁਲਾਰਿਆਂ ਨੇ ਆਲੂਆਂ ਦੇ ਬਾਰੇ ਗੱਲ
ਹੈਗਾ ਮੈਂ ਵੀ ਤੁਹਾਡੇ।
ਇੱਧਰ ਇੱਧਰ ਪ੍ਰੀਤ ਓਏ, ਉਰੇ ਆਈ।
ਕੀਤੀ, ਕਿਉਂਕਿ ਮੈਨੂੰ ਇਹ ਲੱਗ ਰਿਹਾ ਸੀ ਕਿ ਸਭ ਕੁਝ ਆਲੂਆਂ ਦਾ ਡਿਸਕਸ ਹੋ
ਇਹਦਾ ਆਈਲੈਟਸ ਫੜਿਆ ਗਿਆ।
ਓ ਫਰੀਦ ਓਏ,
ਗਿਆ, ਕਿਉਂਕਿ ਮੇਰਾ ਵਿਸ਼ਾ ਥੋੜਾ ਆਲੂ ਤੋਂ ਹਟ ਕੇ ਹੈ, ਮੈਂ ਗੰਨੇ ਲਈ ਆਇਆ।
ਹਾਂ ਚੱਲ ਇਉਂ ਕਰ ਕਰਨੇ ਉਹ ਕਰਨੇ।
ਚਲੋ ਇਧਰੋਂ ਮੁੜ
ਪਰ ਜੋ ਮੈਂ ਸਟੇਜ ਸੁਣਿਆ ਹੈ, ਬਹੁਤ ਸਾਰੇ
ਹਾਂ ਹਾਂ ਬਾਈ, ਸਤਿ ਸ੍ਰੀ ਅਕਾਲ। ਮੈਂ ਨਹੀਂ ਆਉਣੇ, ਮੈਂ ਮਾੜੇ ਜਿਹੇ ਮੇਲੇ 'ਚ ਸਾਰੇ ਗੇੜਾ ਕਢਾ ਲਾਂ, ਮੈਂ ਆ ਗਿਆ।
ਰੂੜੀ ਦੀ ਅਸੀਂ ਡਾਈਵਰਸੀਫਾਈ ਕਰ ਸਕਦੇ ਹਾਂ ਔਰ ਆਪਾਂ
ਕਰਨੇ ਆਪਾਂ ਉਹ ਗੱਲ ਹੀ ਟਾਲ ਦਿਓ ਵੀ ਆਪਾਂ ਨੂੰ ਨਾਂ ਨਹੀਂ ਪੜਿਆ ਗਿਆ ਉਹ ਗੱਲ ਨੂੰ।
ਮੈਂ ਉਹਦੇ ਨਾਲ ਡਿਸਕਸ ਕਰੂੰਗਾ।
ਆ ਗਿਆ ਆ ਗਿਆ ਵੀਰੇ, ਆ ਗਿਆ ਆ ਗਿਆ ਆ ਗਿਆ, ਆ ਕੇ ਜਾਨਾ।
ਮੈਂ ਸਟੇਜ ਤੇ ਬੈਠੇ ਸਾਡੇ ਡਾਇਰੈਕਟਰ ਸਰ
ਓਏ ਆ ਓਏ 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 ਕਰਨੇ ਓਏ ਓਏ ਆ ਸੇ ਆ ਕੀ ਓਏ ਓਏ ਆਹਾ ਓਏ ਇਹ ਇਹ ਕੀ ਹੋਇਆ?
ਨਿੱਜਰ ਸਾਹਿਬ, ਜੇਪੀਏ ਔਰ ਅਫਸਰ ਮੇਰੇ ਸਾਹਿਬ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੈਂ ਪਾਤਾ ਵੀ ਆ ਤਾਂ ਇੰਜਣ ਆ ਤੇ ਆ ਇਹ ਜਨਰੇਟਰ।
ਸਰ, ਜਿੱਦਾਂ ਕਿ ਅਸੀਂ ਗੱਲ ਕਰ ਰਹੇ ਸੀਗੇ, ਕਰਦੇ ਹੋਏ ਵਾਪਸ ਆਲੂਆਂ
ਮੈਂ ਤਾਂ ਮਗਰੋਂ ਪਤਾ ਲੱਗਿਆ ਵੀ ਇਹ ਤਾਂ ਕੰਪਰੈਸ਼ਰ ਆ,
ਲੱਗਦਾ ਵੀ ਆਈ ਆ ਇਹ,
ਦਾ
ਆਲੂ ਸਟੋਰ ਵਾਲਾ
ਦੇਖਣ ਵਾਲੇ ਨੂੰ ਲੱਗਦਾ ਤਾਂ ਆਈ ਆ।
ਉਹਦੇ ਵਿੱਚ ਕੁਝ ਚੀਜ਼ਾਂ ਮੈਨੂੰ ਕਾਮਨ ਗੰਨੇ ਦੇ ਵਿੱਚ ਜਾਂ ਕਮਾਦ ਦੇ ਵਿੱਚ ਵੀ ਲੱਗਦੀਆਂ ਨੇ।
ਕੰਪਰੈਸਰ ਆ। ਉਹ ਮੈਂ ਪਿੱਛੇ ਵੀਡੀਓ ਬਣਾ ਕੇ ਗਿਆ, ਮੈਂ ਪਤਾ ਵੀ ਆਹ ਤਾਂ ਇੰਜਣ ਆ, ਆਹ ਜਨਰੇਟਰ ਆ।
ਇਹ ਦੋਨੋਂ ਫਸਲਾਂ ਜਿਹੜੀਆਂ ਨੇ ਉਹ ਵੈਜੀਟੇਟਿਵਲੀ ਪ੍ਰੋਪੇਗੇਟ ਹੁੰਦੀਆਂ ਨੇ ਔਰ ਇਹ ਦੋਨੋਂ ਜਿਹੜੀਆਂ ਫਸਲਾਂ ਨੇ ਇਹ ਸਾਡੀਆਂ ਉਦਯੋਗਿਕ ਫਸਲਾਂ ਨੇ, ਬਹੁਤ ਵੱਡਾ ਫਾਰਮ ਸੰਭਾਲਦੇ ਨੇ।
ਮੈਨੂੰ ਬਾਅਦ ਚ ਪਤਾ ਲੱਗਿਆ ਵੀ ਯਾਰ ਇਹ ਤਾਂ ਆਲੂ ਸਟੋਰ ਵਾਲਾ ਸੀਗਾ। ਲੋਕਾਂ ਨੇ ਕਮੈਂਟ ਕੀਤੇ, ਲੋਕਾਂ ਦੀ ਜਾਣਕਾਰੀ ਦੇਖ ਆਪਣੇ ਨੂੰ ਕਿੰਨੀ ਜ਼ਿਆਦਾ ਹੁੰਦੀ ਆ।
ਤੇ ਆਲੂਆਂ ਨੂੰ ਤੁਸੀਂ ਬਹੁਤ ਡਿਟੇਲ ਦੇ ਵਿੱਚ
ਆਹ ਦੇਖ, ਆਹ ਬਾਈ ਹੁਣੀ ਵੇਚਦੇ ਆ ਬਾਈ।
ਹਾਂਜੀ, ਫਰਿਕ ਇੰਡੀਆ ਜੀ, ਫਰਿਕ ਇੰਡੀਆ ਲਿਮਟਿਡ ਫਰੀਦਾਬਾਦ।
ਡਿਸਕਸ ਵੀ ਕੀਤਾ, ਸੁਣਿਆ ਵੀ ਹੈਗਾ।
ਬਰੇ ਅੱਛਾ, ਫਰਿਕ ਇੰਡੀਆ।
ਮੈਂ ਗੰਨੇ ਬਾਰੇ ਗੱਲ ਕਰੂੰਗਾ ਕਿ ਇਹ ਜੀ ਕਮਾਦ ਦੀ ਫਸਲ ਹੈ, ਜਿਹੜੀ ਗੰਨੇ ਦੀ ਫਸਲ ਹੈ, ਇਹ ਬਾਰਾਂ ਤੋਂ ਚੌਦਾਂ ਮਹੀਨੇ ਦੀ ਫਸਲ ਹੈ, ਬਾਰਾਂ ਤੋਂ ਚੌਦਾਂ ਮਹੀਨੇ ਖੇਤ ਵਿੱਚ ਰਹਿੰਦੀ ਹੈ।
ਆਹ ਦੇਖ,
ਔਰ ਕਿਉਂਕਿ ਜਿਹੜਾ ਸਾਡਾ ਦੁਆਬੇ ਦਾ ਏਰੀਆ ਹੈ ਜਾਂ ਮਾਝੇ ਦਾ ਏਰੀਆ ਹੈ, ਇਸ ਏਰੀਏ ਦੇ ਵਿੱਚ ਅੱਜ ਦੀ ਡੇਟ ਵਿੱਚ ਅਸੀਂ ਗੱਲ ਕਰਦੇ ਹਾਂ ਤੇ ਸਵਾ ਕੁ ਲੱਖ ਹੈਕਟੇਅਰ ਗੰਨੇ ਦੀ ਜਿਹੜੀ ਹੈ ਕਾਸ਼ਤ ਕੀਤੀ ਜਾਂਦੀ ਹੈ।
ਆਹ ਕੇਬਲ ਵਾਲੇ ਓਏ। ਉਹ ਪ੍ਰੀਤ ਕਿੱਧਰ ਗਿਆ? ਪ੍ਰੀਤ
ਉਹਨਾਂ ਕੋਲ ਹੀ ਖੜਾ ਟਰੈਕਟਰ।
ਔਰ ਉਹ ਜੋ ਸਵਾ ਲੱਖ ਹੈਕਟੇਅਰ ਦਾ ਜਿਹੜਾ ਕਮਾਂਦ ਗੰਨਾ ਹੈ, ਉਹਦੀ ਜਿਹੜੀ ਪਿੜਾਈ ਕਰਨੀ ਹੈ ਨਾ, ਅੱਜ ਦੀ ਡੇਟ ਵਿੱਚ ਪੰਦਰਾਂ ਖੰਡ ਮਿੱਲਾਂ ਨੇ ਉਹ ਉਸ ਗੰਨੇ ਨੂੰ ਪੀੜਦੀਆਂ ਨੇ, ਤੇ ਉਹ ਜਿਹੜੀਆਂ ਖੰਡ ਮਿੱਲਾਂ ਨੇ, ਉਹਨਾਂ ਵਿੱਚੋਂ ਨੌ ਜਿਹੜੀਆਂ ਹੈਗੀਆਂ ਉਹ ਕੋਆਪਰੇਟਿਵ ਸਰਕਾਰੀ ਨੇ ਤੇ ਜਿਹੜੀਆਂ ਉਹਦੇ ਛੇ ਨੇ ਉਹ
ਉਹਨੂੰ ਕਹਿ ਤੂੰ ਹੁਣ ਖਰੀਦਣਾ ਥੋੜੋਂ ਆ, ਇੱਕ ਬਹੁਤ ਆ ਆਪਣੇ ਕੋਲੇ। ਹੈਂ, ਇੱਕ ਬਥੇਰਾ ਆ। ਓਏ ਆਹ ਹਲ ਕਿਹੋ ਜਿਹੇ ਪਏ ਓਏ, ਉਹ ਕਰਨੇ ਆਹ ਹਲ।
ਆਹ ਕੀ ਆ ਮਗਰਲਾ?
ਨਿੱਜੀ ਮਿੱਲਾਂ। ਜੇ ਹੁਣ ਇਸ ਫਸਲ ਦੀ ਆਪਾਂ ਗੱਲ ਕਰਦੇ ਹਾਂ ਔਰ ਇਸ ਫਸਲ ਦਾ ਜਿਹੜੀ ਬਾਰਾਂ ਤੋਂ ਚੌਦਾਂ ਮਹੀਨੇ ਖੇਤ ਵਿੱਚ ਰਹਿੰਦੀ ਹੈ, ਇਹਦੀ ਜਿਹੜੀ ਵਿਉਂਤਬੰਦੀ ਹੈ, ਆਪਾਂ ਕੀ ਕਰਦੇ ਹਾਂ ਕਿ ਗੰਨਾ ਜਾਂ ਕਮਾਦ ਲਾਉਣ ਦੀ ਤੇ ਸ਼ੁਰੂਆਤ
ਓਏ ਆਹ ਕੀ ਆ ਯਾਰ, ਆਹ ਕੀ ਜੁਗਾੜ ਆ? ਇਹ ਕੀ ਕਰਦਾ? ਆਹ ਤਾਂ ਨਿਸ਼ਾਨ ਲਾਉਂਦਾ,
ਇਹਦਾ ਕੰਮ ਕੀ ਹੋਇਆ ਇਹਦੇ ਨਾਲ?
ਕਰ ਦਿੰਦੇ ਹਾਂ, ਪਰ ਉਹਦੀ ਪਲਾਨਿੰਗ ਨਹੀਂ ਕਰਦੇ। ਜਦੋਂ ਵੀ ਅਸੀਂ ਪਲਾਨਿੰਗ ਸਿਸਟਮੈਟਿਕ ਤਰੀਕੇ ਨਾਲ ਨਹੀਂ ਕਰਦੇ, ਉਹ ਸਾਲ ਬਾਅਦ ਜਦੋਂ ਇਸ ਫਸਲ ਦੇ ਕੋਲ ਜਾਂਦੇ ਹਾਂ ਤੇ ਇੰਨੇ ਕੁ ਖਰਚੇ ਹੋਏ ਹੁੰਦੇ ਆ ਕਿ ਇਹ ਫਸਲ ਸਾਨੂੰ ਕੋਈ ਫਾਇਦਾ ਨਹੀਂ।
ਸਮਝੋ ਬਾਹਰ ਆ। ਜਾਂ ਤਾਂ ਇਹ ਪੱਥਰ ਪੁੱਥਰ ਵਾਲੀ ਪੈਲੀ ਪੱਟਦਾ, ਪੱਥਰ ਪੁੱਥਰ ਵਾਲੀ। ਹੈਂ, ਇਹ ਕਾਹਦੇ ਵਾਲਾ ਸੰਦ ਆ ਯਾਰ?
ਤੇ ਇਹਦੀ ਜਿਹੜੀ ਵਿਉਂਤਬੰਦੀ ਕਰਨੀ ਹੈ, ਵਿਉਂਤਬੰਦੀ ਇਹਦੀ ਕਮਾਦ ਦੀ ਤਿੰਨ ਪੁਆਇੰਟ ਤੇ ਹੁੰਦੀ ਹੈ, ਕਿਉਂਕਿ ਇਹ ਫਸਲ ਲੰਬੇ ਅਰਸੇ ਦੀ ਹੈ, ਬਾਰਾਂ ਤੋਂ ਚੌਦਾਂ ਮਹੀਨੇ ਦੀ ਹੈ।
ਇਹ ਕਾਹਦੇ ਵਾਲਾ ਸੰਦ ਹੋਇਆ? ਉਹ ਰੂਲਾ ਜਾਂ ਮਗਰ ਪੱਧਰ ਕਰਦਾ ਹੋਊ। ਆਹ ਤਾਂ ਯਾਰ ਤੈ ਤੋੜ ਜੇ ਲੱਗੇ ਆ ਮੂਹਰੇ ਤਾਂ ਯਾਰ।
ਇਸ ਫਸਲ ਦੇ ਜਿਹੜੇ ਬਿਜਾਈ ਦੇ ਸਮੇਂ ਨੇ ਉਹ ਦੋ ਢੁਕਵਾਂ ਸਮੇਂ ਨੇ।
ਓਏ ਪੱਥਰਾਂ, ਇਹ ਪੱਥਰਾਂ ਵਾਲੀ ਪੈਲੀ ਦਾ ਹੀ ਸੰਦ ਹੀ ਆ ਓਏ। ਆਹ ਦੇਖ, ਆਹ ਹਲ ਕਿਹੋ ਜਿਹੇ ਪਏ ਆ।
ਇੱਕ ਜਿਹੜਾ ਹੁਣ ਖਤਮ ਹੋ ਗਿਆ, ਜਿਹਨੂੰ ਅਸੀਂ ਅੱਸੂ ਕੱਟੂ ਦੀ ਬਿਜਾਈ ਕਹਿ ਦਿੰਦੇ ਹਾਂ, ਆਟਮ ਦੀ ਪਲਾਂਟਿੰਗ ਕਹਿ ਦਿੰਦੇ ਹਾਂ।
ਹੈਂ, ਆਹ ਦੇਖ, ਆਹ ਦੇਖ ਲੈ, ਆਹ ਹਲ ਕਿਹੋ ਜਿਹੇ ਪਏ ਯਾਰ, ਲੈ।
ਦੂਸਰੀ ਜਿਹੜੀ ਬਹਾਰ ਰੁੱਤ ਦੀ ਹੈ, ਜਿਹੜੀ ਕਿ ਫੱਗਣ ਵਾਲੀ ਬਿਜਾਈ ਹੈ, ਉਹ ਫਰਵਰੀ ਮਾਰਚ ਦੇ ਵਿੱਚ ਆਉਂਦੀ ਹੈ।
ਹੈਂ, ਵੇਖਿਆ ਕਿਤੇ ਇਹੋ ਜਿਹੇ ਹਲ?
ਫਸਲ ਦੇ ਦੋ ਬਿਜਾਈ ਦੇ ਸਮੇਂ, ਇਸ ਫਸਲ ਦੀਆਂ ਦੋ ਫਸਲਾਂ ਫਸਲਾਂ ਮੇਰੇ ਕਹਿਣ ਦਾ ਭਾਵ ਕਿ ਜਿਹੜਾ ਅਸੀਂ ਨਵਾਂ ਗੰਨਾ ਬੀਜਦੇ ਹਾਂ, ਜਿਹਨੂੰ ਬੀਜਣ ਕਹਿ ਦਿੰਦੇ ਹਾਂ, ਪਲਾਂਟ ਕ੍ਰੌਪ ਕਹਿ ਦਿੰਦੇ ਹਾਂ, ਕਿ ਨਵਾਂ ਬੀਜ ਲਾ ਕੇ ਨਵੀਂ ਫਸਲ ਤਿਆਰ।
ਹੈਂ, ਪੂਰੀ ਸਿਰਾ ਗੱਲਬਾਤ ਹੋਈ ਪਈ ਆ ਲੈ, ਹਨਾ। ਉਧਰ ਨੂੰ ਮਾੜਾ ਜਿਹਾ ਮਾਰ ਕੇ ਕਬੋਟੇ ਹੁਣ ਵੱਲ ਨੂੰ।
ਤੇ ਦੂਜੀ ਫਸਲ ਉਹ ਹੈ ਕਿ ਜਦੋਂ ਅਸੀਂ ਫਸਲ ਨੂੰ ਕੱਟ ਕੇ ਦੁਬਾਰਾ ਉਸ ਫਸਲ ਨੂੰ ਰੇਜ਼ ਕਰਦੇ ਹਾਂ, ਜਿਹਨੂੰ ਅਸੀਂ ਮੋਢਾ ਕਹਿ ਦਿੰਦੇ ਹਾਂ ਜਾਂ ਰਿਟੂਨ ਕ੍ਰੌਪ ਕਹਿ ਦਿੰਦੇ ਹਾਂ।
ਚੱਲ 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 ਚੱਲ। ਟਰੈਕਟਰਾਂ ਲਈ ਉਹ ਇੱਕ ਗੱਲ ਹੋਰ ਆ ਓਏ, ਉਹ ਸੇ ਉੱਥੇ ਕੋਈ ਗੱਲ ਆ, ਕਿਤੇ ਕੋਈ ਲੜ ਤਾਂ ਨਹੀਂ ਪਿਆ?
ਬੀਜਣ ਦੇ ਸਮੇਂ ਦੋ, ਇਹਦੀਆਂ ਫਸਲਾਂ ਦੋ, ਪਲੱਸ ਇਹਦੀ ਜਿਹੜੀ ਬਿਜਾਈ ਦੀਆਂ ਉਹ ਵੀ ਦੋ ਤਰ੍ਹਾਂ ਦੀਆਂ,
ਫਾਰਮ ਟਰੈਕ ਵਾਲੇ ਕੂਪਨ ਕੱਢਦੇ ਆ।
ਮੈਂ ਕਹਿੰਦਾ ਲੜਾਈ ਹੋ ਗਈ, ਆ ਜਾ, ਲੜਾਈ ਹੋ ਗਈ।
ਗੇਤੀ ਪੱਕਣ ਵਾਲੀਆਂ ਕਿਸਮਾਂ, ਦੂਸਰੀਆਂ ਪੱਕਣ ਵਾਲੀਆਂ। ਹੁਣ ਜਿਹੜੀ ਇਹਦੀ ਪਲਾਨਿੰਗ ਕਰਨੀ ਹੈ, ਉਹ ਪਲਾਨਿੰਗ ਕਿਸ ਤਰ੍ਹਾਂ ਕਰਨੀ ਹੈ?
ਉਹ ਸੇ ਬੰਦੇ ਬਹੁਤ ਇਕੱਠੇ ਆ। ਬਾਈ ਸਤਿ ਸ੍ਰੀ ਅਕਾਲ।
ਮਿਸਾਲ ਦੇ ਤੌਰ ਤੇ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ?
ਹੋਰ ਸੁਣਾਓ ਵੀਰੇ, ਕੀ ਹਾਲ ਆ? ਸੋਹਣਾ ਕੰਮ ਵਧੀਆ ਵਧੀਆ।
ਆਟਮ ਦੀ ਪਲਾਂਟਿੰਗ ਕਰਨੀ
ਪਰ ਪ੍ਰੋਪਰ ਲਾਣੇ ਆ ਆਪ
ਆ ਜਾਓ।
ਕਿਹੜੀ ਵੈਰਾਈਟੀ ਜਿਹੜੀ
ਇੰਨੇ ਨਾ ਪੂਰੇ ਸਹੀ ਲਾਏ ਨੇ, ਇਹ ਨਹੀਂ ਵੀ ਅੱਧ 'ਚ ਹੀ ਮੁੜ ਜਾਣਾ ਹੈ ਨਾ, ਪ੍ਰੋਪਰ
ਧਾਰਮਿਕ
ਆਹ ਕੀ ਕਰਦੇ ਆ
ਡੰਡ ਲਾਣੇ ਨੇ।
ਦੋ ਪੈਰਾਮੀਟਰ ਆਉਂਦੇ ਨੇ ਕਿ ਕਿਸਾਨ ਭਰਾਵਾਂ ਨੂੰ ਪੂਰਾ ਝਾੜ
ਓਏ?
ਨਾਮ ਕੀ ਫਿਰ ਤੁਹਾਡਾ?
ਕੂਪਨ ਕਾਪਣ ਕੱਢਦੇ ਆ,
ਜਿਹੜੀ ਖੰਡ ਮਿਲ ਉਹਨੂੰ ਖੰਡ ਦੀ
ਹੈ ਆ ਗੁਰੀ, ਗੁਰੀ ਬਾਈ ਲਾਉਣ ਲੱਗਿਆ।
ਕੂਪਨ ਕੱਢਦੇ ਆ।
ਜੇ ਉਹਨਾਂ ਦੇ ਵਿੱਚ ਡਿਵੀਏਸ਼ਨ ਹੋ ਜਾਂਦੀ ਹੈ ਤੇ ਫਿਰ ਉਹ ਐਸੋਸੀਏਸ਼ਨ ਨਹੀਂ ਬਣਦੀ।
ਹਾਂ,
ਮੇਰੇ ਕਹਿੰਦੇ ਕਦੇ ਕਾਬੂ ਨਹੀਂ ਆ ਰਹੀ, ਜ਼ਿਮੀਂਦਾਰ ਕਹਿੰਦੇ ਵੀ ਸਾਨੂੰ ਝਾੜ ਨਹੀਂ।
ਸਿਰਾ ਗੱਲਬਾਤ ਆ ਓਏ ਮੇਲੇ ਦੀ।
ਤੇ ਮੈਂ ਤੇ ਇੱਕ ਐਗਜ਼ਾਮਪਲ ਦੇ ਤੌਰ ਤੇ ਕਹਾਂਗਾ,
ਮਲੋ ਨਕੋਦਰ ਦੇ ਵਿੱਚ ਮੇਲਾ ਏ,
ਗੁਰੀ
ਕਿਸਾਨ ਵੀਰ ਨੇ ਮਿਸਾਲ ਦੇ
ਜੇ
ਇਹ ਮੁੰਡਾ ਹੁਣ
ਤੌਰ ਤੇ ਅਗਰ ਦਸ
ਕਿਸੇ ਵੀ ਸੱਜਣ ਨੇ ਦੇਖਣ ਆਉਣਾ,
ਵੀ ਸੱਤਰ ਹੋਵੇ
ਖੇਤ ਗੰਨਾ ਲਾਣਾ ਹੋਵੇ, ਕਮਾਦ ਲਾਣਾ ਹੋਵੇ,
ਇੱਕ ਦਿਨ ਬਚਦਾ ਮੇਲੇ ਦੇ ਵਿੱਚ, ਤੇ ਆ ਜਾਓ।
ਹੁਣ ਪੈਂਹਠ ਦਾ ਚੈਲੰਜ ਹੈ ਗੁਰੀ ਨੂੰ।
ਦਸ ਖੇਤ ਇੱਕ ਸਿੰਗਲ ਵੈਰਾਈਟੀ ਦੇ
ਆਲੂਆਂ ਵਾਸਤੇ ਬਹੁਤ ਸਿਰਾ ਇਨਫੋਰਮੇਸ਼ਨ ਮਿਲ ਰਹੀ ਆ।
ਚੱਲ ਬਈ ਸ਼ੁਰੂ ਹੋ ਜਾ।
ਸੀਜ਼ਨ ਦੇ
ਸਾਰੇ ਤਕਰੀਬਨ ਸਾਰੇ ਜ਼ਿਮੀਂਦਾਰੇ ਦੇ ਸੰਦ ਆਏ ਹੋਏ ਆ ਤੇ ਸਾਰਿਆਂ ਤੇ ਫੁੱਲ ਡਿਸਕਾਊਂਟ ਚੱਲ ਰਿਹਾ, ਫੁੱਲ ਡਿਸਕਾਊਂਟ, ਫੁੱਲ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਪੈਂਤੀ, ਚੌਂਤੀ, ਪੈਂਤੀ,
ਅੰਦਰਲੇ ਪਾਸੇ ਮੇਰੇ ਹਿਸਾਬ ਨਾਲ ਸਟੇਜ ਲੱਗੀ ਵੀ ਆ, ਮਾੜਾ ਜਿਹਾ ਉੱਧਰ ਵੀ ਦੇਖ ਆਈਏ। ਚੱਲ ਆ ਜਾ। ਉਹ ਆ ਸ਼ੈੱਡ should ਜਿਹਾ ਸ਼ਿੰਗਾਰਿਆ ਦੇਖ, ਸਿਰਾ ਕੀਤਾ।
ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਬਵੰਜਾ, ਬਵੰਜਾ, ਤਰਵੰਜਾ, ਚੁਰੰਜਾ, ਪਚਵੰਜਾ।
ਆ ਜਾ ਇਧਰਲੇ ਪਾਸੇ ਨੂੰ ਇਕੱਠ ਵਾਹਵਾ। ਕੱਲ ਨੂੰ ਲੋਕਾਂ ਨੂੰ ਪਤਾ ਲੱਗਣਾ ਮੇਲੇ ਦਾ ਹਜੇ। ਹਾਂ ਦੇਖੋ ਤਾਂ ਸਹੀ, ਇਧਰਲੇ ਪਾਸੇ ਨੂੰ ਭੀੜ ਭੜੱਕਾ ਵਾਲਾ। ਹੈਂ,
ਪਰ ਜੇ ਅਸੀਂ ਇਹਨਾਂ ਦੀ
ਮੈਟਿੰਗ ਮੂਟਿੰਗ ਦੇਖੋ ਤੇ ਸਫਾਈ ਸਫੂਈ ਦੇਖੋ ਮੇਲੇ ਦੇ ਵਿੱਚ। ਹੋਰ ਗੱਲਾਂ ਦੀਆਂ ਗੱਲਾਂ,
ਫਿਰ ਇਹ ਸਾਨੂੰ ਝਾੜ ਨਹੀਂ ਮਿਲਦੇ, ਕਿਉਂਕਿ ਅੱਜ ਵੀ ਬਹੁਤ ਕਿਸਾਨ ਵੀਰ ਨੂੰ ਜਿਹੜੇ ਦੋ ਫੁੱਟ ਢਾਈ ਫੁੱਟ ਚੌਦਾਂ ਮਹੀਨੇ ਦੀ ਫਸਲ ਹੋਵੇ, ਉਹ ਇੱਕ ਅੱਖ ਤੋਂ ਪੰਜ ਤੋਂ ਛੇ ਗੰਨੇ ਨੂੰ ਇਕੱਲੇ ਨਿਕਲਣੇ ਹੋਣ, ਤੇ ਉਹਨੂੰ ਅਗਰ ਅਸੀਂ ਬਾਰਾਂ।
ਆਜੋ ਦੇਖ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਜੀ, ਵਧੀਆ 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 ਵਧੀਆ, ਜਮਾ ਲੋਟ। ਕੀ ਕਹਿੰਦਾ ਬਾਈ? ਕਹਿੰਦਾ ਵੀਡੀਓ ਬਣਾ ਦਿਓ ਉਹਦੀ। ਪੂਰੇ ਤਾਂ ਬਾਈ ਤੁਹਾਡੇ ਤੋਂ ਆਉਂਦੇ ਨਹੀਂਗੇ ਯਾਰ ਇਹ। ਹੈਂ,
ਤੁਹਾਡੇ ਤੁਹਾਡੇ ਪਿਆਰ ਨਾਲ ਹੀ ਨਹੀਂ ਪੂਰੇ ਆਉਂਦੇ।
ਪੂਰੇ ਤਾਂ ਆਉਂਦੇ ਨਹੀਂ ਪ੍ਰੀਤ। ਓਏ ਨਵਾਂ ਵਾਲਾ ਸੋਹਣਾ ਓਏ। ਹੈਂ, ਇਹਦਾ ਤਾਂ ਯਾਰ ਮੋਹ ਆਉਂਦਾ ਯਾਰ। ਜੇ ਨਾ ਟਰੈਕਟਰ ਜੂਬੋ ਮੂਹਰੋਂ ਆਉਂਦਾ ਹੋਵੇ ਤੇ ਗੱਡੀ ਲਈ ਜਾਂਦੇ ਹੋਈਏ, ਅਸੀਂ ਉਹੀ ਰਾਹ ਦੇ ਦਿੰਦੇ ਹਾਂ, ਇੱਜ਼ਤ ਵਜੋਂ ਹੀ ਰਾਹ ਦੇ ਦਿੰਦੇ ਹਾਂ।
ਸਹੀ ਹੈ, ਸਹੀ ਹੈ।
ਅਰਜਨ ਅਰਜਨ ਮੂਹਰੋਂ ਆਉਂਦਾ ਹੋਵੇ ਤਾਂ ਆਹ ਸਾਡਾ ਆਹ ਬੰਦਾ, ਇਹ ਅਰਜਨ ਦਾ ਫੈਨ ਆ। ਕੋਈ ਬੰਦਾ ਅਰਜਨ ਤੇ ਟਰਾਲੀ ਤੇ ਲਈ ਆਉਂਦਾ ਹੋਵੇ ਤਾਂ ਇਹਨੇ ਕੀ ਕਰਨਾ, ਇਹਨੇ ਰਾਹ ਦੇ ਦੇਣਾ, ਗੱਡੀ ਵਾਹਵਾ ਕੱਚੇ ਲਾ ਲੈਣੀ ਆ।
ਅੱਛਾ ਯਾਰ। ਹਾਂਜੀ ਹਾਂਜੀ। ਅੱਛਾ, ਪੂਰੀ ਇੱਜ਼ਤ ਦਿੰਦੇ ਹੋ।
ਮੈਂ ਹਾਂ, ਮਤਲਬ ਅਸੀਂ ਰਿਸਪੈਕਟ ਹੀ ਬਾਹਲੀ ਦਿੰਦੇ ਆ ਟਰੈਕਟਰ ਨੂੰ। ਸਾਨੂੰ ਐ ਹੁੰਦਾ ਵੀ ਯਾਰ ਇਹ ਘੈਂਟ ਟਰੈਕਟਰ ਆ, ਇਹ ਸਾਡਾ ਸਵਦੇਸ਼ੀ ਟਰੈਕਟਰ ਆ, ਆਪਦਾ ਟਰੈਕਟਰ ਆ।
ਬਿਲਕੁਲ।
ਮਹਿੰਦਰਾ ਦੇ ਅਸੀਂ ਇਸ ਲੈਵਲ ਦੇ ਫੈਨ ਆ ਬਾਈ। ਮੇਰੇ ਕੋਲ ਮਹਿੰਦਰਾ ਦੀ ਥਾਰ ਆ, ਮਹਿੰਦਰਾ ਦੀ ਸਕਾਰਪੀਓ ਆ, ਮਹਿੰਦਰਾ ਦਾ ਸਵਰਾਜ ਆ, ਮਹਿੰਦਰਾ ਦਾ ਜੂਬੋ ਤੇ ਮਹਿੰਦਰਾ ਦਾ ਆਲੂ ਲਾਇਆ
ਹਾਂਜੀ। ਜੀ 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 ਪੰਜ ਸੌ ਪਝੱਤਰ। ਠੀਕ ਹੈ ਜੀ, ਪੰਜ ਸੌ ਪਝੱਤਰ ਪਹਿਲਾਂ ਵੀ ਮਹਿੰਦਰਾ ਦਾ, ਮਹਿੰਦਰਾ ਦਾ ਪੰਜ ਸੌ ਪਝੱਤਰ ਵੀ ਸੀਗਾ ਪਹਿਲਾਂ।
ਤੇ ਮਹਿੰਦਰਾ ਦੀਆਂ ਹੀ ਦਵਾਈਆਂ ਪਾਈਆਂ। ਹਾਂ, ਮਹਿੰਦਰਾ ਪਹਿਲਾਂ ਪੰਜ ਸੌ ਪਝੱਤਰ ਵੀ ਸੀਗਾ। ਹਾਂ ਲਓ ਤੁਸੀਂ, ਤੁਹਾਡੇ ਕੋਲ ਸਾਡੇ ਨਾਲੋਂ ਜ਼ਿਆਦਾ ਰਿਕਾਰਡ ਆ।
ਬਿਲਕੁਲ।
ਹਾਂ, ਤੇ ਮਹਿੰਦਰਾ ਦੇ ਹੀ ਆਲੂ ਲਾਏ ਆ।
ਹਾਂ।
ਤੁਸੀਂ ਇਹ ਦੇਖ ਲਓ ਵੀ ਮਹਿੰਦਰਾ ਨਾਲ ਸਾਡਾ, ਮਹਿੰਦਰਾ ਸਾਡੀ ਆਪਣੀ ਕੰਪਨੀ ਹੈ, ਮਤਲਬ ਅਸੀਂ ਆਨੰਦ ਮਹਿੰਦਰਾ ਦੇ ਮਤਲਬ ਨੇੜੇ ਤੇੜੇ ਵਾਲੇ ਬੰਦੇ ਆ ਬਸ, ਹਨਾ ਪ੍ਰੀਤ?